ਜੇ ਬਾਣੀ ਕੰਠ ਨਾ ਹੋਵੇ, ਫਿਰ ਇੱਥੇ ਵਾਜੇ ਦੇ ਉੱਤੇ ਫੋਨ ਪਿਆ ਹੋਣਾ ਸੀ। ਫਿਰ ਧਿਆਨ, ਜਿਹੜੀ ਤੁਹਾਡੀ ਸੁਰਤ ਹੈ, ਉਹ ਸ਼ਬਦ ਨਾਲ ਨਹੀਂ ਜੁੜਦੀ, ਉਹ ਫੋਨ ਨਾਲ ਜੁੜੀ ਰਹਿੰਦੀ ਹੈ।
ਵਾਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਬੜੇ ਸਾਡੇ ਧੰਨ ਭਾਗ ਸਨ ਜੋ ਅੱਜ ਅਸੀਂ ਇੱਥੇ ਇਹਨਾਂ ਨੌਜਵਾਨ ਕੀਰਤਨੀਆਂ ਦਾ ਕੀਰਤਨ ਸਰਵਣ ਕੀਤਾ। ਭੈਣ ਜੀ, ਇਹ ਦੱਸੋ, ਕਿਉਂਕਿ ਸਾਰੀ ਸੰਗਤਾਂ ਆਉਂਦੀਆਂ ਨੇ ਗੁਰੂ ਨਾਨਕ ਨਾਮ ਲੇਵਾ ਗੁਰੂ ਘਰਾਂ ਵਿੱਚ, ਤੇ ਪਰ ਬਹੁਤਿਆਂ ਨੂੰ ਸ਼ਾਇਦ ਇਹ ਨਾ ਪਤਾ ਹੋਵੇ ਕਿ ਇਹ ਸ਼ੈਲੀ ਕੀ ਹੈ। ਕੀਰਤਨ ਹੁੰਦਾ ਹੈ ਔਰ ਕੀਰਤਨ ਸਰਵਣ ਕੀਤਾ ਜਾਂਦਾ ਹੈ, ਲੇਕਿਨ ਜਿਹੜੀ ਇਹ ਕੀਰਤਨ ਦੀ ਜਿਹੜੀ ਸ਼ੈਲੀ ਹੈ ਜੋ ਸਿੱਖ ਪਰੰਪਰਾ ਵਿੱਚ ਹੈ, ਇਸ ਨੂੰ ਕੀ ਆਖਦੇ ਨੇ?
ਵੇਖੋ, ਜਿਹੜੀ ਕੀਰਤਨ ਸ਼ੈਲੀ ਹੈ, ਪਹਿਲੇ ਨੰਬਰ ਦੇ ਉੱਤੇ ਕਿ ਸ਼ਬਦ ਦੀ ਪ੍ਰਧਾਨਤਾ। ਪਹਿਲੇ ਨੰਬਰ ਤੇ ਅਸੀਂ ਇਹ ਲਵਾਂਗੇ ਕਿ ਗਾਇਨ ਸ਼ੈਲੀਆਂ ਸਮੇਂ ਦੇ ਅਨੁਸਾਰ ਬਦਲਦੀਆਂ ਆ ਰਹੀਆਂ ਨੇ। ਗੁਰੂ ਨਾਨਕ ਸਾਹਿਬ ਜੀ ਦੇ ਸਮੇਂ ਰਬਾਬੀ ਸਿੰਘ ਹੁੰਦੇ ਸਨ। ਰਬਾਬੀ ਰਬਾਬ ਵਜਾਉਂਦੇ ਸਨ ਤੇ ਗੁਰੂ ਸਾਹਿਬ ਜੀ, ਭਾਈ ਮਰਦਾਨਾ ਜੀ ਰਬਾਬੀ ਤੇ ਨਾਲ ਗੁਰੂ ਨਾਨਕ ਸਾਹਿਬ ਜੀ। ਗੁਰੂ ਨਾਨਕ ਸਾਹਿਬ ਜੀ ਤੋਂ ਆਰੰਭ ਹੋ ਕੇ ਸਾਰੀ ਬਾਣੀ ਗੁਰੂ ਸਾਹਿਬਾਨ ਨੇ ਰਾਗਾਂ ਦੇ ਵਿੱਚ ਰਚੀ ਹੈ। ਪਹਿਲੀ ਤੇ ਗੱਲ ਇਹ ਹੈ ਕਿ ਅਸੀਂ ਬਾਣੀ ਰਾਗਾਂ ਦੇ ਵਿੱਚ ਹੀ ਗਾਉਣੀ ਹੈ। ਫਿਰ ਉਸ ਤੋਂ ਬਾਅਦ ਰੀਤਾਂ ਬਣ ਗਈਆਂ। ਰੀਤਾਂ ਤੋਂ ਬਾਅਦ ਸ਼ੈਲੀਆਂ। ਹੁਣ ਜੇ ਅਸੀਂ ਵੇਖੀਏ ਵੀ ਸਾਜ਼ ਵੀ ਸਮੇਂ ਦੇ ਅਨੁਸਾਰ, ਜਿਵੇਂ ਰਬਾਬ ਹੈ, ਦਿਲਰੁਬਾ ਹੈ, ਤਾਊਸ ਹੈ, ਸਰੰਦਾ ਹੈ, ਇਹ ਸਾਜ਼ ਸਮੇਂ ਦੇ ਅਨੁਸਾਰ ਇਹਨਾਂ ਦੀ ਜਿਹੜਾ ਹੈ ਉਹ ਬਣਦੇ ਗਏ ਤੇ ਸਾਜ਼ ਗੁਰੂ ਦਰਬਾਰ ਦਾ ਸ਼ਿੰਗਾਰ ਬਣਦੇ ਗਏ। ਫਿਰ ਹਾਰਮੋਨੀਅਮ ਆਉਂਦਾ ਹੈ, ਉਹਦੇ ਨਾਲ ਸ਼ੈਲੀ ਬਦਲਣੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਜਿਹੜੇ ਇਹ ਸਾਜ਼ਾਂ ਦੇ ਪੁਰਾਤਨ ਸਾਜ਼ ਰਹੇ ਨੇ, ਉਹ ਸਹਿਜ ਵਾਲੇ ਸਾਜ਼ ਨੇ, ਸਹਿਜ ਉਪਜਦਾ। ਪਰ ਜਿਹੜੀ ਸਾਡੀ ਕੀਰਤਨ ਸ਼ੈਲੀ ਜਿਹੜੀ ਗੁਰੂ ਪਰੰਪਰਾ ਦੇ ਵਿੱਚ ਰਹੀ ਹੈ, ਉਹ ਸਹਿਜ ਵਾਲੀ ਸ਼ੈਲੀ ਹੈ।
ਜਿਹੜੇ ਕੀਰਤਨੀਏ ਨੇ ਗੁਰੂ ਘਰ ਦੇ, ਉਹ ਸ਼ਹਿਰਾਂ ਦੇ ਵਿੱਚ ਵੱਡੇ ਗੁਰਦੁਆਰਾ ਸਾਹਿਬਾਨ ਦੇ ਵਿੱਚ ਵੱਡੇ ਸਾਜ਼ਾਂ, ਜਿਹੜੇ ਪ੍ਰਮੁੱਖ ਸਾਜ਼ ਨੇ, ਉਹਨਾਂ ਨਾਲ ਕਰਦੇ ਨੇ। ਪਰ ਜੋ ਅਸੀਂ ਪਿੰਡਾਂ ਦੇ ਵਿੱਚ ਵੇਖਦੇ ਹਾਂ ਤੇ ਢੋਲਕੀ, ਛੈਣੇ, ਚਮਟਿਆਂ ਦੇ ਨਾਲ ਜਿਹੜੇ ਨੇ ਉਹ ਖੜਤਾਲਾਂ ਵਜਾ ਵਜਾ ਕੇ ਕੀਰਤਨ ਦਾ ਇੱਕ ਵੱਖਰਾ ਹੀ ਜਿਹੜਾ ਹੈ ਉਹ ਰੰਗ ਬੰਨ੍ਹਿਆ ਜਾਂਦਾ ਉਹ। ਪਰ ਉਹ ਵੀ ਉੱਥੇ ਵੀ ਉਹ ਕੀਰਤਨ ਹੋ ਰਿਹਾ। ਜਿਹੜੀਆਂ ਧੁਨਾਂ ਨੇ, ਜਿਵੇਂ ਫਿਲਮੀ ਗਾਣਿਆਂ ਦੀਆਂ ਧੁਨਾਂ ਦੇ ਉੱਤੇ ਸ਼ਬਦ ਗਾਏ ਜਾਂਦੇ ਨੇ, ਪਰ ਉਹਦਾ ਪ੍ਰਭਾਵ ਜਿਹੜਾ ਪੈਣਾ, ਜੋ ਰਾਗ ਦੇ ਨਾਲ ਸ਼ਬਦ ਗਾਏ ਦਾ ਪ੍ਰਭਾਵ ਪੈਂਦਾ ਹੈ, ਉਹ ਧੁਨਾਂ ਵਾਲੇ ਦਾ ਉਲਟਾ ਪੈਂਦਾ। ਇਸ ਕਰਕੇ ਇਹ ਗੱਲ ਕਿ ਜੇ ਗੁਰੂ ਸਾਹਿਬਾਨ ਨੇ ਰਾਗ ਵਿੱਚ ਬਾਣੀ ਰਚੀ ਹੈ, ਸ਼ਬਦ ਦਾ ਭਾਵ ਸਾਨੂੰ ਰਾਗ ਤੋਂ ਸਪਸ਼ਟ ਹੋ ਰਿਹਾ ਹੈ। ਜਦੋਂ ਅਸੀਂ ਗਾਉਂਦੇ ਹਾਂ, ਪੁਰਾਤਨ ਰਾਗੀ ਨੇ, ਭਾਈ ਗੁਰਮੇਜ ਸਿੰਘ ਜੀ ਨੇ, ਭਾਈ ਗੁਰਮੇਲ ਸਿੰਘ ਜੀ ਨੇ, ਭਾਈ ਹੀਰਾ ਸਿੰਘ ਜੀ ਨੇ, ਭਾਈ ਸਮੁੰਦ ਸਿੰਘ ਜੀ ਨੇ, ਇਹ ਜਿੰਨੇ ਪੁਰਾਤਨ ਰਾਗੀ ਸਨ ਬੜੇ ਸਹਿਜ ਦੇ। ਤੁਸੀਂ ਅੱਜ ਵੀ ਭਾਈ ਗੁਰਮੇਜ ਸਿੰਘ ਜੀ ਨੂੰ ਸੁਣ ਕੇ ਵੇਖ ਲਓ ਕਿ ਉਹ ਅੱਜ ਵੀ ਸਹਿਜਤਾ ਦੇ ਵਿੱਚ ਗਾ ਰਹੇ ਨੇ ਤੇ ਉਹਨਾਂ ਦੀ ਜਿਹੜੀ ਸ਼ੈਲੀ ਹੈ ਉਹ ਇੱਕ ਵੱਖਰਾ, ਤੁਹਾਡੇ ਆਪਣੇ ਆਪ ਹੀ ਤੁਹਾਨੂੰ ਸ਼ਬਦ ਦੀ ਸਮਝ ਲੱਗਦੀ ਜਾਂਦੀ ਹੈ, ਆਪਣੇ ਆਪ ਹੀ ਸ਼ਬਦ ਦੀ ਵਿਆਖਿਆ ਤੁਹਾਡੇ ਮਨ ਵਿੱਚ ਆਈ ਜਾਂਦੀ ਹੈ। ਪਰ ਜਦੋਂ ਅਸੀਂ ਕਾਹਲੀ 'ਚ ਗਾਉਂਦੇ ਹਾਂ, ਕਾਹਲੀ ਦੇ ਨਾਲ ਸਹਿਜ ਨਹੀਂ ਉਪਜਦਾ। ਇਸ ਕਰਕੇ ਸ਼ਬਦ ਜਿਹੜਾ ਵਾ ਉਹ ਸਹਿਜ ਦੇ ਨਾਲ ਜੋੜਦਾ ਹੈ ਸਾਨੂੰ।
ਤੁਸੀਂ ਇੱਕ ਲੈਗੇਸੀ ਇੰਸਟੀਟਿਊਸ਼ਨ ਵਿੱਚ ਹੋ ਜਿੱਥੇ ਪ੍ਰਿੰਸੀਪਲ ਗੰਗਾ ਵਰਗੇ ਸਨ। ਮੈਂ ਦੇਖ ਰਿਹਾ ਸੀ 1927 ਦੇ ਵਿੱਚ ਉਹ ਪਹਿਲੇ ਪ੍ਰਿੰਸੀਪਲ ਸਨ। ਤੁਸੀਂ ਉਹਨਾਂ ਦੇ ਲੈਗੇਸੀ ਨੂੰ ਅੱਗੇ ਤੋਰਦੇ ਹੋਏ ਇੱਥੇ ਆਏ ਹੋ। ਇਹ ਜੋ ਬਾਹਰਲੀ ਦੁਨੀਆ ਦੇ ਵਿੱਚ ਬਦਲਾਅ ਵੇਖ ਰਹੇ ਹੋ ਔਰ ਜੋ ਇੱਥੇ ਚੱਲ ਰਿਹਾ ਹੈ, ਇਸ ਵਿੱਚ ਕੀ ਅੰਤਰ ਹੈ?
ਵੀਰ ਜੀ, ਪਹਿਲੇ ਨੰਬਰ ਤੇ ਕਿ ਬਾਣੀ ਕੰਠ ਕਰਾਉਣ ਦੇ ਉੱਤੇ ਸਾਡਾ ਜ਼ੋਰ ਦਿੱਤਾ ਜਾਂਦਾ ਹੈ। ਵਿਦਿਆਰਥੀਆਂ ਨੂੰ ਬਾਣੀ ਪਹਿਲੇ ਨੰਬਰ ਦੇ ਉੱਤੇ ਬਾਣੀ ਨਾਲ ਜੋੜਨਾ, ਬਾਣੀ ਪੜ੍ਹਨੀ ਸਿਖਾਉਣੀ, ਪਾਠ ਕਰਨਾ ਸਿਖਾਉਣਾ, gurbani ਸੰਥਿਆ ਦੇਣੀ।
ਜੇ ਜਦੋਂ ਅਸੀਂ ਸੰਥਿਆ ਦੇ ਰਹੇ ਹੁੰਦੇ ਹਾਂ, ਫਿਰ ਵਿੱਚੋਂ ਵਿੱਚੋਂ ਸੌਖੇ ਸ਼ਬਦ, ਪਹਿਲਾਂ ਸੌਖੇ ਸ਼ਬਦ, ਫਿਰ ਜਿਵੇਂ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਆ ਰਿਹਾ, ਗੁਰੂ ਅਮਰਦਾਸ ਜੀ ਦੀ ਸ਼ਤਾਬਦੀ ਲੰਘ ਕੇ ਗਈ ਹੈ, ਜਿਹੜੇ ਵੀ ਦਿਨ ਵਾਰ ਆਉਂਦੇ ਨੇ ਉਹਦੇ ਅਕੋਰਡਿੰਗ ਅਸੀਂ ਸਾਡੇ ਸਟਾਫ ਸਾਰਾ ਹੀ ਸ਼ਬਦ ਕੰਠ ਕਰਾਉਣ ਦੇ ਵਿੱਚ ਪਹਿਲੇ ਨੰਬਰ 'ਤੇ ਹੁੰਦਾ ਕਿ ਬਾਣੀ ਨਾਲ ਜੋੜਨਾ, ਬਾਣੀ ਕੰਠ ਕਰਾ ਕੇ ਉਹਦਾ ਭਾਵ ਸਮਝ ਲੱਗੇ।
ਕੰਠ ਕਿਉਂ ਕਰਾਓ? ਅੱਜ ਕੱਲ੍ਹ ਕਹਿੰਦੇ ਨੇ ਕੰਠ ਦੀ ਲੋੜ ਨਹੀਂ, ਸਾਹਮਣੇ ਮੋਬਾਈਲ ਰੱਖੇ।
ਜੇ ਬਾਣੀ ਕੰਠ ਨਾ ਹੋਵੇ ਫਿਰ ਇੱਥੇ ਵੱਜ ਦੇ ਉੱਤੇ ਫੋਨ ਪਿਆ ਹੋਣਾ ਸੀ। ਫਿਰ ਧਿਆਨ ਜਿਹੜੀ ਤੁਹਾਡੀ ਸੁਰਤ ਹੈ ਉਹ ਸ਼ਬਦ ਨਾਲ ਨਹੀਂ ਜੁੜਦੀ, ਉਹ ਫੋਨ ਨਾਲ ਜੁੜੀ ਰਹਿੰਦੀ ਹੈ।
ਵਾਹ।
ਕਿ ਜਦੋਂ ਕੀਰਤਨੀਆ ਕੀਰਤਨ ਕਰਦਾ ਹੈ ਨਾ, ਜਿਵੇਂ ਉਜਾੜ ਦੇ ਵਿੱਚ ਵਰਖਾ ਹੁੰਦੀ ਹੈ, ਉਹ ਵਰਖਾ ਕਰ ਰਿਹਾ, ਜਿਹੜੇ ਸੰਗਤ ਬੈਠੀ ਹੈ ਉਹਨਾਂ ਦੇ ਮਨ ਉਜਾੜ ਰੂਪ ਹੁੰਦੇ ਨੇ, ਤੇ ਜਦੋਂ ਉਹਦੇ ਉੱਤੇ ਉੱਤੇ ਦੀ ਵਰਖਾ ਹੁੰਦੀ ਹੈ ਤੇ ਉਜਾੜ ਜਿਹੜੀ ਹੈ ਉਹ ਹਰਿਆਵਲ ਦੇ ਵਿੱਚ ਬਦਲਦੀ, ਉਹਨਾਂ ਵਿੱਚ ਜੀਵਨ ਆਉਂਦਾ।
ਵਾਹ,
ਪਰ ਜਦੋਂ ਸੁਰਤ ਕੇਵਲ ਫੋਨ ਦੇ ਉੱਤੇ ਟਿਕੀ ਹੈ ਜਾਂ ਲਿਖਤ ਦੇ ਉੱਤੇ ਕੋਈ ਕਾਗਜ਼ ਰੱਖਿਆ, ਕੋਈ ਡਾਇਰੀ ਦੇ ਉੱਤੇ ਟਿਕੀ ਹੈ, ਫਿਰ ਉਹ ਅਸਰ ਉਹ ਨਹੀਂ ਹੋਏਗਾ। ਅਗਲੀ ਗੱਲ ਤੁਸੀਂ ਕਹੀ ਕਿ ਇਹਨਾਂ ਦਾ ਜਿਹੜਾ ਹੈਗਾ ਕਿ ਅੰਤਰ ਕੀ ਹੈ। ਅੰਤਰ ਪਹਿਲੇ ਨੰਬਰ 'ਤੇ ਮੈਂ ਤੁਹਾਨੂੰ ਕਿਹਾ ਸ਼ਬਦ ਪ੍ਰਧਾਨ ਹੈ। ਦੂਜੇ ਨੰਬਰ ਦੇ ਉੱਤੇ ਪ੍ਰਚਾਰ ਜਿਹੜਾ ਹੈ ਉਹ ਪ੍ਰਕਾਸ਼ ਜਿਹੜਾ ਉਹ ਸ਼ਬਦ ਦਾ ਹੈ, ਰਾਗ ਮਾਧਿਅਮ ਹੈ, ਤੇ ਜਿਹੜਾ ਦੂਜੇ ਨੰਬਰ ਦੇ ਉੱਤੇ ਤਾਲ ਤੋਂ ਸੁਰ ਤੇ ਤਾਲ ਤੋਂ ਬਿਨਾਂ ਅਸੀਂ ਸ਼ਬਦ ਨੂੰ ਗਾਇਨ ਕਰਕੇ ਸੰਗਤ, ਕਿਉਂਕਿ ਗੁਰੂ ਸਾਹਿਬ ਜੀ ਨੇ ਮਾਧਿਅਮ ਨੂੰ ਅਪਣਾਇਆ। ਪਹਿਲਾਂ ਉਹਨਾਂ ਨੇ ਮਾਧਿਅਮ ਸ਼ਬਦ ਨੂੰ ਗਾਇਆ ਸੁਰ ਦੇ ਕੇ, ਸੁਰ ਦੇ ਨਾਲ ਧੁਨ ਉਪਜੀ, ਰਾਗ ਬੱਧ ਬਾਣੀ ਰਚ ਕੇ ਉਹਨਾਂ ਰਾਗ ਦੇ ਵਿੱਚ ਸ਼ਬਦ ਨੂੰ ਗਾ ਕੇ ਸੰਗਤ ਨੂੰ ਆਪ ਕੀਰਤਨ ਕੀਤਾ। ਗੁਰੂ ਸਾਹਿਬਾਨ ਨੇ ਆਪ ਕੀਰਤਨ ਕਰਕੇ ਸਾਨੂੰ ਕੀਰਤਨ ਕਰਨ ਦੀ ਜਾਚ ਸਿਖਾਈ। ਤੇ ਅਸੀਂ ਸਿੱਖ ਪਰੰਪਰਾ ਦੇ ਵਿੱਚ ਜਿਵੇਂ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦੋ ਤਾਰਾ ਸਾਜ਼ ਦੇ ਨਾਲ ਕੀਰਤਨ ਕਰਦੇ ਰਹੇ ਨੇ, ਸ਼ਹੀਦ ਭਾਈ ਤਾਰੂ ਸਿੰਘ ਜੀ ਦੋ ਤਾਰਾ ਸਾਜ਼ ਦੇ ਨਾਲ ਆਪਣੀ ਮਾਤਾ ਦੇ ਨਾਲ ਦੋਵੇਂ ਸਿੰਘ, ਸਰਦਾਰ ਜੱਸਾ ਸਿੰਘ ਜੀ ਆਹਲੂਵਾਲੀਆ ਦੇ ਮਾਤਾ ਜੀ ਦਿੱਲੀ ਦੇ ਵਿੱਚ ਮਾਤਾ ਸੁੰਦਰੀ ਜੀ ਦੇ ਨਾਲ ਉਹਨਾਂ ਦੇ ਮਾਤਾ ਜੀ ਦੋ ਤਾਰਾ ਸਾਜ਼ ਵਜਾਉਂਦੇ ਸਨ ਤੇ ਨਾਲ ਦੋਵੇਂ ਮਾਤਾ ਤੇ ਉਹਨਾਂ ਦਾ ਪੁੱਤਰ ਕੀਰਤਨ ਕਰਦੇ ਸਨ। ਵੀ ਇਹ ਸਾਜ਼ ਜਦੋਂ ਤੁਸੀਂ ਸਾਜ਼ ਜਿਹੜੇ ਨੇ ਅਸੀਂ ਮਾਧਿਅਮ, ਪਰ ਪ੍ਰਮੁੱਖਤਾ ਜਿਹੜੀ ਹੈ, ਜਿਹੜਾ ਮੁੱਢ ਹੈ ਸਾਡਾ, ਉਹ ਸਾਡਾ ਸ਼ਬਦ ਹੈ। ਵੀ ਸ਼ਬਦ ਦੀ ਸਮਝ ਆਉਣੀ ਚਾਹੀਦੀ। ਜਿਵੇਂ ਤੁਸੀਂ ਕਿਹਾ ਸਾਜ਼ ਵੱਜਦੇ ਨੇ, ਸਾਜ਼ ਵੱਲ ਧਿਆਨ ਗਿਆ, ਸ਼ਬਦ ਵੱਲ ਤਾਂ ਗਿਆ ਹੀ ਨਹੀਂ।
ਉੱਠ ਕੇ ਇਸ਼ਨਾਨ ਕਰਕੇ ਗੁਰਦੁਆਰਾ ਸਾਹਿਬ ਜਾ ਕੇ ਪੂਰੇ ਦੀ ਪੂਰੀ ਜਿਹੜੀ ਗੁਰ ਮਰਿਆਦਾ ਹੈ, ਉਹ ਭਾਵੇਂ ਸੰਪਰਦਾਵਾਂ ਨੇ, ਭਾਵੇਂ ਇੰਸਟੀਚਿਊਟ ਨੇ, ਭਾਵੇਂ ਵਿਦਿਆਲੇ ਨੇ, ਉਹਨਾਂ ਦੇ ਵਿੱਚ ਇੱਕ ਵਿਦਿਆਰਥੀ ਜਿਹੜਾ ਆਮ ਵਿਦਿਆਰਥੀ ਆਉਂਦਾ ਹੈ, ਜਿਹਨੇ ਕਦੀ ਨਿਤਨੇਮ ਜਾ ਕੇ ਗੁਰਦੁਆਰਾ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਮਾਈਕ ਵਿੱਚ ਨਹੀਂ ਕੀਤਾ, ਉਹ ਇੱਥੋਂ ਗੁਰੂ ਘਰ ਦਾ ਕੀਰਤਨੀਆ, ਰਾਗੀ, ਕਥਾਵਾਚਕ, ਪ੍ਰਚਾਰਕ ਬਣ ਕੇ ਨਿਕਲਦਾ। ਕਿਉਂਕਿ ਸਾਰੇ ਸਮੁੱਚਾ ਜਿਹੜਾ ਸਟਾਫ ਹੈ, ਉਹਦੀ ਡਿਊਟੀ ਗੁਰੂ ਸਾਹਿਬ ਨੇ ਲਾਈ ਹੈ ਕਿ ਜਿਹੜੇ ਇਹਨਾਂ ਕੋਲ ਆਏ ਨੇ, ਇਹਨਾਂ ਨੂੰ ਸ਼ਿੰਗਾਰਨਾ ਹੈ। ਇਹ ਸ਼ਿੰਗਾਰੇ ਜਾਂਦੇ ਨੇ। ਜਿਹੜੇ ਇੱਕ ਸੰਚੇ ਵਿੱਚ ਢਲ ਜਾਂਦੇ ਨੇ, ਉਹ ਸ਼ਿੰਗਾਰੇ ਜਾਂਦੇ ਨੇ। ਜਿਹੜੇ ਬਾਹਰ ਰਹਿ ਜਾਂਦੇ ਨੇ, ਉਹ ਫਿਰ ਬਿਖਰ ਜਾਂਦੇ।
ਸੋ ਕਹਿਣ ਦਾ ਭਾਵ ਹੈ ਜੀ ਕਿ ਕੀਰਤਨ ਗੁਰੂ ਦੀ ਬਖਸ਼ਿਸ਼ ਹੈ, ਅਸੀਂ ਸਭ ਜਾਣਦੇ ਹਾਂ, ਲੇਕਿਨ ਇਸ ਬਖਸ਼ਿਸ਼ ਦੇ ਨਾਲ ਨਾਲ ਘਾਲਣਾ ਵੀ ਹੈ ਜੋ ਗੁਰਸਿੱਖ ਨੂੰ ਆਪ ਕਰਨੀ ਪਏਗੀ।
ਇਹ ਤਪੱਸਿਆ ਹੈ ਜੀ।
ਇਹ ਤਪੱਸਿਆ ਹੈਗੀ।
ਇਹ ਤਪੱਸਿਆ ਹੈ। ਜਿਹੜੇ ਕਰ ਲੈਂਦੇ ਨੇ, ਉਹ ਸਾਰੀ ਉਮਰ ਗੁਰੂ ਸਾਹਿਬ ਦੀਆਂ ਅਸੀਸਾਂ ਲੈਂਦੇ ਨੇ। ਜਿਹੜੇ ਬਾਹਰ ਹੋ ਜਾਂਦੇ ਨੇ, ਉਹ ਵਾਹਿਗੁਰੂ ਜਾਣਦੇ ਨੇ। ਸੋ ਉਹਨਾਂ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ।
ਵਾਹ ਜੀ ਵਾਹ। ਸੋ ਭੈਣ ਜੀ, ਸਾਡੇ ਵੱਲੋਂ ਇੱਕ ਵਾਰ ਬਹੁਤ ਬਹੁਤ ਧੰਨਵਾਦ ਤੁਹਾਨੂੰ, ਤੁਸੀਂ ਸਾਨੂੰ ਸਮਾਂ ਦਿੱਤਾ ਤੇ ਇਤਨਾ ਮਨੋਹਰ ਕੀਰਤਨ ਸੁਣਨ ਦਾ ਸਾਨੂੰ ਸਮਾਂ ਮਿਲਿਆ ਔਰ ਤੁਹਾਡੇ ਨਾਲ ਗੱਲਬਾਤ ਕਰਨ ਦਾ।
ਨਹੀਂ, ਤੁਹਾਡਾ ਧੰਨਵਾਦ ਜੀ। ਨਹੀਂ, ਤੁਸੀਂ ਅਸੀਸ ਦੇਣ ਦੇ ਲਈ ਇਹਨਾਂ ਬੱਚਿਆਂ ਨੂੰ ਆਏ ਹੋ, ਕਿਉਂਕਿ ਇੱਕ ਯਾਦਗਾਰ ਬਣ ਜਾਂਦੀ ਹੈ ਜਦੋਂ ਤੁਸੀਂ ਇਹਨਾਂ ਨੂੰ ਮਿਲੇ ਹੋ। ਕਿਤੇ ਗਾਂਹ ਕਿਤੇ ਤੁਸੀਂ ਮਿਲੋਗੇ ਤੇ ਸਿੰਘ ਆ ਕੇ ਤੁਹਾਨੂੰ ਮਿਲਣਗੇ, ਅਸੀਂ ਸ਼ਹੀਦ ਸਿੱਖ ਮਿਸ਼ਨਰੀ ਕਾਲਜ ਸੀ amritsar ਦੇ ਵਿਦਿਆਰਥੀ ਹਾਂ।
ਵਾਹ ਵਾਹ।
ਭਾਈ ਸਾਹਿਬ ਜੀ, ਤੁਸੀਂ ਇੱਦਾਂ ਸਾਡੇ ਬੈਚ ਵਿੱਚ ਸਾਨੂੰ ਮਿਲਣ ਆਏ ਸੀ। ਹੁਣ 2019 ਦੀ ਤੁਸੀਂ ਵੀਡੀਓ ਦਿਖਾ ਰਹੇ ਸੀ ਤੇ ਉਹ ਅੱਜ ਸਿੰਘ ਚੰਗੇ ਰਾਗੀ ਬਣੇ ਨੇ ਹੋਏ ਨੇ।
ਵਾਹ ਵਾਹ।
ਤੇ ਇਹਨਾਂ ਨੇ ਵੀ ਇੱਕ ਦੋ ਸਾਲ, ਇੱਕ ਸਾਲ ਬਾਅਦ ਇੱਥੋਂ ਜਾਣਾ ਹੈ, ਅਗਲੇ ਸਾਲ ਨੈਕਸਟ ਈਅਰ ਜਾ ਰਹੇ ਨੇ। ਫਿਰ ਤੁਸੀਂ ਇਹਨਾਂ ਨੂੰ ਮਿਲੋਗੇ ਤੇ ਇੱਕ ਤੁਹਾਡਾ ਰਿਸ਼ਤਾ ਇਹਨਾਂ ਦੇ ਨਾਲ ਬੱਝ ਗਿਆ ਵੀ ਹਾਂਜੀ, ਤੁਹਾਡੀ ਸੰਗਤ ਕੀਤੀ ਅਸੀਂ ਸਾਰਿਆਂ ਨੇ ਤੇ ਤੁਸੀਂ ਅਸੀਸ ਦੇਣ ਆਏ ਹੋ ਇਹਨਾਂ ਨੂੰ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,
ਪੌੜੀ ਨਾਨਕ ਜੀ ਪਾਏ ਕੈ ਲਿਖ ਨਾਵੈ ਧਰਮ ਬਹਾਲਿਆ। ਉਥੇ ਸੱਚੇ ਹੀ ਸੱਚ ਨਿਬੜੈ ਚਣ ਵੱਖ ਕੱਢੇ ਜਿਸ ਮਾਲਿਆ। ਥਾਉ ਨ ਪਾਇਨ ਕੂੜਿਆਰ ਮੁਹ ਕਾਲੇ ਦੋਜਕ ਚਾਲਿਆ। ਤੇਰੇ ਨਾਇ ਰਤੇ ਸੇ ਜਿਨ ਗਏ ਹਾਰ ਗਏ ਸੇ ਠੱਗਣ ਵਾਲਿਆ। ਲਿਖ ਨਾਵੈ ਧਰਮ ਬਹਾਲਿਆ, ਲਿਖ ਨਾਵੈ ਧਰਮ ਬਹਾਲਿਆ।